ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ ਹੱਲਾ ਪੰਜਵਾ ਕਰ ਦੂਜਾ ਛੰਤ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਉਚਾ ਆਗਮਯ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖਨ ਕਾ ਸਮਰਥ ਉਚਾ ਆਗਮਯ ਅਪਾਰ ਪ੍ਰਭ ਕਥਨ ਨਾ ਜਾਏ ਅਕਥ नानक प्रभ समरथ छंत शन्तो जा हो त्यो राख हर प्रभ आ ਕੀਤੇ ਗਣੋਂ ਅਸੰਖ ਅਵਗਣ ਮੇਰੇ ਆ ਅਸੰਖਿਆਵਗਣ ਖਤੇ ਫੇਰੇ ਨਿਤ ਪ੍ਰਾਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤਉ ਪਰਸਾਦੀ ਘੂਲੀਆ ਲੋਕ ਕਰਤ ਵਿਖਾਰ ਵਿਖੜੇ ਲੋਕ ਕਰਤ ਵਿਕਾਰ ਵਿਖੜੇ प्रवनेरया नानक दया तारो काड पव जलफेरे सलोक निर्तनापव असङ्ख गोणा उचा प्रभकाना नानक की बेनन्ति मिलनिथा वेथान्त ਉਸਰ ਨਹੀਂ ਥਾਉ ਕਾਪਹ ਜਾਈ ਆਠ ਪਹਰ ਕਰ ਜੋੜ ਸੋ ਪ੍ਰਭ ਪਹਰ ਪ੍ਰਭ ਜੋੜ ਸੋ ਪ੍ਰਭ ਧਿਆਈਐ ਧਿਆਈ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈਐ ਤਾਜ ਮਾਨ ਮੋਹ ਬਿਕਾਰ ਦੂਜਾ ਇਕ ਸਿਓ ਲੈ ਵਲਾਈ ਐ ਅਰਪ ਮੰਨ ਤਨ ਪ੍ਰਭੂ ਅੱਗ ਆਪ ਸਗਲ ਮਿਟਾਈਐ ਬੇਨਵੰਤ ਲਾਲਕ ਤਾਰਾ ਕਿਰਪਾ ਸੱਚ ਨਾਮ ਸਮਾਈ ਸਲੋਕ ਰੇ ਮਨ ਤਾ ਕੋ ਧਾਈ ਸਭ ਵਿਦ ਜਾ ਕਾ ਹਾਥ ਰਾਮਨਾਮ ਤਨ ਸੰਚੀਆ ਨਾਨਕ ਨਿਭੇ ਸਾਥ ਚੰਤ ਸਾਥੀਆ ਪ੍ਰਭ ਏਕ

सर्वदाता प्रवतनी गोपाल गोविन्द अन्तनाहि बेअगोण ताक्यागनी भज शरण सोमी सुख है गामी तिस बेना है को नानक दया तारो तिस परापतनामहो ਸਲੋਕ ਚਿਤ ਜੇ ਚਿਤ ਵੇ ਆ ਸੁ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਦਾ ਆ ਚੰਤ ਆਬ ਮਨ ਛੂਟ ਗਾਇਆ ਸਾਧੂ ਸੰਗ ਮਿਲੇ ਗੁਰ ਮੁਖ ਨਾਮ ਲਾਇਆ ਜੋਤੀ ਜੋਤ ਰਾਲੇ ਹਰ ਨਾਮ ਸਿਮਰਤ ਮਿਟੇ ਕਿਲ ਵਿਖਾ 부ਜੀ ਤਪਤ ਅਗਾਨਿਆਂ ਗਹਿ ਪੂਜਾਲੀ ਨੇ ਦਇਆ ਕੀਨੇ ਆਪਨੇ ਕਰਮਾਨਿਆ ਲਾ ਅੰਕ ਲਾਈ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇ ਲੀਨੈ ਇੱਕ ਪਾਲੇ ਲਾ ਅੰਕ ਲਾਈ ਹਰ ਮਿਲਾਈ ਜਨਮ ਮਰਨਾ ਦੁੱਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲੇ ਲੀ ਕਪਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵਾ ਘਰ ਦੂਜਾ ਛੰਤ ਇਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਊਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖਨ ਕਉ ਸਮਰਥ